H one B ਕੈਪ ਮੁਕਤ ਮਾਲਕ, ਜਿਵੇਂ ਕਿ ਯੂਨੀਵਰਸਿਟੀਆਂ ਅਤੇ ਗੈਰ ਮੁਨਾਫਾ ਸੰਸਥਾਵਾਂ, ਸਾਲਾਨਾ ਵੀਜ਼ਾ ਲਾਟਰੀ ਨੂੰ ਬਾਈਪਾਸ ਕਰ ਸਕਦੇ ਨੇ। ਸਾਰੇ H one B ਮਾਲਕਾਂ, ਜਿਨ੍ਹਾਂ ਦੇ ਵਿੱਚ ਕੈਪ ਮੁਕਤੀ ਵੀ ਸ਼ਾਮਲ ਹੈ, ਉਹਨਾਂ ਨੂੰ ਕਿਰਤ ਵਿਭਾਗ ਦੇ ਕੋਲ ਇੱਕ ਲੇਬਰ ਕੰਡੀਸ਼ਨ ਐਪਲੀਕੇਸ਼ਨ ਦਾਇਰ ਕਰਨੀ ਚਾਹੀਦੀ ਹੈ। H one B visa ਪ੍ਰਣਾਲੀ ਅਮਰੀਕੀ ਮਾਲਕਾਂ ਨੂੰ ਵਿਦੇਸ਼ੀ ਕਾਮਿਆਂ ਨੂੰ ਨੌਕਰੀ ਉੱਤੇ ਰੱਖਣ ਦੀ ਆਗਿਆ ਦਿੰਦੀ ਹੈ, ਜੋ ਨੌਕਰੀ ਦੇ ਲਈ ਕਾਫੀ ਮਾਹਰ ਅਤੇ ਯੋਗਤਾ ਪ੍ਰਾਪਤ ਕਰਦੇ ਨੇ। ਸੰਯੁਕਤ ਰਾਜ America ਵਿੱਚ ਲਗਭਗ ਪੰਜ ਲੱਖ H one B ਕਰਮਚਾਰੀ ਨੇ, ਜੋ ਸਟੀਮ, ਸਿਹਤ ਸੰਭਾਲ, ਸਿੱਖਿਆ ਅਤੇ ਧਾਰਮਿਕ ਲੀਡਰਸ਼ਿਪ ਸਮੇਤ ਵੱਖ-ਵੱਖ ਵਿਸ਼ੇਸ਼ ਖੇਤਰਾਂ ਵਿੱਚ ਫੈਲੇ ਹੋਏ ਨੇ। H one B ਪਟੀਸ਼ਨਾਂ ਕਰਮਚਾਰੀਆਂ ਦੇ ਵਿਸ਼ੇਸ਼ ਗਿਆਨ ਅਤੇ ਅਕਾਦਮਿਕ ਪ੍ਰਮਾਣ ਪੱਤਰਾਂ ਦੇ ਆਧਾਰ ਉੱਤੇ ਦਿੱਤੀਆਂ ਜਾਂਦੀਆਂ ਨੇ, ਜਿਹਦੇ ਵਿੱਚ ਇੱਕ ਤਿਹਾਈ ਤੋਂ ਵੱਧ H one B ਕਰਮਚਾਰੀ ਕੰਪਿਊਟਰ ਤਕਨਾਲੋਜੀ ਉਦਯੋਗ ਤੋਂ ਬਾਹਰ ਕੰਮ ਕਰਦੇ ਨੇ। ਵਰਤਮਾਨ ਦੇ ਵਿੱਚ H one B visa ਦੇ ਲਈ ਕਾਂਗਰਸ ਦੁਆਰਾ ਨਿਰਧਾਰਤ ਸਾਲਾਨਾ ਕਾਨੂੰਨੀ ਸੀਮਾ ਪੈਂਹਠ ਹਜ਼ਾਰ ਹੈ ਅਤੇ ਨਾਲ ਹੀ ਵੀਹ ਹਜ਼ਾਰ ਵਾਧੂ ਸਿਰਫ ਉਹਨਾਂ ਵਿਅਕਤੀਆਂ ਦੇ ਲਈ ਉਪਲਬਧ ਨੇ ਜਿਨ੍ਹਾਂ ਨੇ ਉੱਚ ਸਿੱਖਿਆ ਦੇ ਸੰਯੁਕਤ ਰਾਜ ਸੰਸਥਾਨ ਤੋਂ ਮਾਸਟਰ ਜਾਂ ਉੱਚ ਡਿਗਰੀ ਪ੍ਰਾਪਤ ਕੀਤੀ ਹੈ।